ਕੌਮੀ ਸੇਵਕ ਰਾਮਲੀਲਾ ਏਵਮ ਤਿਉਹਾਰ ਕਮੇਟੀ ਵੱਲੋਂ 12 ਅਕਤੂਬਰ ਨੂੰ ਮਨਾਏ ਜਾ ਰਹੇ ਦੁਸਹਿਰਾ ਉਤਸਵ ਦੇ ਸਬੰਧ ਵਿੱਚ ਵਿਸ਼ੇਸ਼ ਮੀਟਿੰਗ ਚੇਅਰਮੈਨ ਬਲਦੇਵ ਰਾਜ ਸ਼ਰਮਾ ਤੇ ਪ੍ਰਧਾਨ ਇੰਦਰਜੀਤ ਕਰਵਲ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਗੱਲਬਾਤ ਕਰਦੇ ਹੋਇਆਂ ਪ੍ਰਬੰਧਕਾਂ ਨੇ ਦੱਸਿਆ ਹੈ ਕਿ 3 ਅਕਤੂਬਰ ਤੋਂ ਰਾਮਲੀਲਾ ਦਾ ਮੰਚਨ ਸ਼ੁਰੂ ਹੋ ਜਾਵੇਗਾ ਅਤੇ ਇਸ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ, ਜਦਕਿ ਰਾਮਲੀਲਾ ਦੇ ਪਾਤਰਾਂ ਦੀ ਰਿਹਰਸਲ ਪੂਰੀ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਉਨ੍ਹਾਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ 3 ਅਕਤੂਬਰ ਤੋਂ ਰਾਤ ਸਮੇਂ ਕਰਵਾਈ ਜਾ ਰਹੀ ਰਾਮਲੀਲਾ ਪ੍ਰੋਗਰਾਮ ਦੌਰਾਨ ਜ਼ਰੂਰ ਪਹੁੰਚਣ।
ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਰਾਮਲੀਲਾ ਦਾ ਆਯੋਜਨ ਜੋ ਕੀਤਾ ਜਾ ਰਿਹਾ, ਉਸ ਦੇ ਵਿੱਚ ਸਾਡੇ ਪਾਤਰਾਂ ਦੀ ਪੂਰੀ ਤਿਆਰੀ ਹੋ ਚੁੱਕੀ ਆ। ਉਹ 'ਚ ਸ੍ਰੀ ਸਾਡੇ ਇੰਦਰਜੀਤ ਕਰਵਲ ਜੀ ਪ੍ਰਧਾਨ ਜੀ ਔਰ ਸਾਡੇ ਚੇਅਰਮੈਨ ਬਲਦੇਵ ਰਾਜ ਸ਼ਰਮਾ ਦੀ ਅਧਿਅਕਸ਼ਤਾ ਦੇ ਵਿੱਚ ਸਾਰਾ ਪ੍ਰੋਗਰਾਮ ਕੀਤਾ ਜਾ ਰਿਹਾ। ਇਸ ਵਾਰ ਤੁਹਾਨੂੰ ਸਭ ਤੋਂ ਵੱਧ ਇਹਦੇ ਵਿੱਚ ਦੇਖਣ ਨੂੰ ਮਿਲੂਗਾ ਕਿ ਵੱਧ ਤੋਂ ਵੱਧ ਵਧੀਆ ਸਿਨਰੀਆਂ, ਵਧੀਆ ਚਿੱਤਰਕਾਰ, ਜੋ ਵੀ ਪ੍ਰਦਰਸ਼ਨ ਤੁਹਾਨੂੰ ਵਧੀਆ ਤਰੀਕੇ ਨਾਲ ਦੇਖਣ ਨੂੰ ਮਿਲੂਗਾ। ਔਰ ਦੁਸਹਿਰਾ ਅਸੀਂ ਬੜੀ ਧੂਮਧਾਮ ਨਾਲ ਮਨਾਵਾਂਗੇ ਔਰ ਇਸੇ ਪਿਛਲੀ ਗਰਾਊਂਡ ਦੇ ਵਿੱਚ। ਔਰ ਰਾਮਲੀਲਾ ਆਯੋਜਨ 3 ਤੋਂ ਲੈ ਕੇ 11 ਤੱਕ ਹੋਊਗਾ। ਉਸ ਤੋਂ ਬਾਅਦ 12 ਤਰੀਕ ਨੂੰ ਅਸੀਂ ਦੁਸਹਿਰੇ ਦਾ ਉਤਸਵ ਮਨਾਵਾਂਗੇ ਔਰ ਪੂਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ। ਔਰ ਅਸੀਂ ਸ਼ਹਿਰ ਵਾਸੀਆਂ ਦੀ ਪੂਰੀ ਆਸ ਕਰਦੇ ਕਿ ਸਾਡਾ ਪੂਰਾ ਸਹਿਯੋਗ ਕਰਨਗੇ।
ਕੌਮੀ ਸੇਵਕ ਰਾਮਲੀਲਾ ਐਵ ਤਿਉਹਾਰ ਕਮੇਟੀ ਦੀ ਤਰਫੋਂ ਸ਼੍ਰੀ ਰਾਮਲੀਲਾ ਦਾ ਆਯੋਜਨ ਪੱਕਾ ਰਾਵਣ ਸ਼੍ਰੀ ਹਨੂੰਮਾਨਗੜ੍ਹੀ ਦੀ ਸਟੇਜ ਤੇ ਬੜੀ ਧੂਮਧਾਮ ਨਾਲ ਕੀਤਾ ਜਾ ਰਿਹਾ ਹੈ। ਸ਼੍ਰੀ ਇੰਦਰਜੀਤ ਕਰਵਲ, ਜਿਹੜੇ ਕਿ ਕੌਮੀ ਸੇਵਕ ਰਾਮਲੀਲਾ ਦੇ ਤਿਉਹਾਰ ਕਮੇਟੀ ਦੇ ਪ੍ਰਧਾਨ, ਔਰ ਸ਼੍ਰੀ ਬਲਦੇਵ ਰਾਜ ਸ਼ਰਮਾ ਜੀ, ਜਿਹੜੇ ਕਿ ਚੇਅਰਮੈਨ ਹੈ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਐਤਕੀ ਰਾਮਲੀਲਾ ਕੀਤੀ ਜਾ ਰਹੀ ਹੈ। ਮੇਰੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਆਪਣੇ ਬੱਚੇ ਔਰ ਆਪਣੇ ਪਰਿਵਾਰ ਨੂੰ ਲੈ ਕੇ ਪਹੁੰਚੋ। ਇੱਥੇ ਕੁਰਸੀਆਂ ਦਾ ਵੀ ਸਾਰਾ ਅਰੇਂਜਮੈਂਟ ਆ, ਨਵੀਂ ਨਵੀਂ ਸੀਨਰੀਆਂ ਦਿਖਾਈ ਜਾਊਗੀ। ਜਿੱਦਾਂ ਪੰਮਾ ਭਾਈ ਨੇ ਕਿਹਾ, ਸਾਨੂੰ ਆਪਣੇ ਬੱਚਿਆਂ ਨੂੰ ਸ਼੍ਰੀ ਰਾਮ ਜੀ ਦੇ ਬਾਰੇ ਦੱਸਣਾ ਚਾਹੀਦਾ, ਉਹਨਾਂ ਬਾਰੇ ਸੰਸਕਾਰ ਦੇਣੇ ਚਾਹੀਦੇ ਆ, ਤਾਂ ਕਿ ਸਾਡੀ ਜਿਹੜੀ ਅੱਗੇ ਵਿਰਾਸਤ ਆ, ਉਹ ਅੱਗੇ ਵਧੇ।